ਗੁਰਦੁਆਰਾ ਜੋਤੀਸਰ ਸਾਹਿਬ ਆਪਣੇ ਜੰਡਿਆਲਾ ਗੁਰੂ ਤੋਂ ਧੰਨ ਧੰਨ ਬਾਬਾ ਗੁਰਬਖਸ਼ ਸਿੰਘ ਜੀ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਵੀ ਆਪਾਂ ਰਾਸ਼ਨ ਜਿਹੜਾ ਅੱਜ ਆਪਾਂ ਹੜ੍ਹ ਪੀੜਤਾਂ ਲਈ ਜਿਹੜਾ ਲੈ ਕੇ ਚੱਲੇ ਆਂ। ਤੇ ਮਹਾਰਾਜ ਕਿਰਪਾ ਕਰਨ, ਸਾਰਾ ਕੁਝ ਵਧੀਆ ਵਧੀਆ ਹੋਵੇ ਤੇ ਛੇਤੀ ਤੋਂ ਛੇਤੀ ਜਿਹੜਾ ਠੀਕ ਹੋਵੇ। ਤੇ ਬਾਕੀ ਤੁਸੀਂ ਵੀ ਜਿੰਨਾ ਵੀ ਸਹਿਯੋਗ ਹੁੰਦਾ ਵਾ, ਵੱਧ ਤੋਂ ਵੱਧ, ਘੱਟ ਤੋਂ ਘੱਟ ਜਿੰਨਾ ਵੀ ਹੁੰਦਾ ਵਾ, ਤੇ ਤੁਸੀਂ ਵੀ ਆਪਣਾ ਜਿਹੜਾ ਸਹਿਯੋਗ ਦਿਓ, ਆਪਣੇ ਲਾਗੇ ਬੰਨੇ ਜਿੰਨੇ ਗੁਰਦੁਆਰਾ ਸਾਹਿਬ ਉਹਨਾਂ 'ਚ ਹਨਾ ਸੇਵਾ ਕਰੋ ਤੇ ਲੰਗਰ ਦੀ ਜਿਹੜੀ ਹਨਾ ਲੈ ਕੇ ਉੱਥੇ ਵੀ ਜਾਓ ਆਪਣਾ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਵੀ ਤੇ ਵੇਖਦੇ ਉੱਥੇ ਕੀ ਹਨਾ ਮਾਹੌਲ ਚਾਲ ਹੈ ਜੋ ਵੀ, ਤੇ ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਝ ਸਹੀ ਹੋਵੇ ਛੇਤੀ ਤੋਂ ਛੇਤੀ, ਬਸ ਇਹੀ ਕਿਰਪਾ। ਤੇ ਆਪਾਂ ਵੀ ਬਾਬੇ ਦੀ ਕਿਰਪਾ ਨਾਲ ਜਿਹੜਾ ਸੇਵਾ ਜਿੱਦਾਂ ਰਾਤੀ ਰੀਲ ਪਾਈ ਸੀ ਨਾ ਵੀ ਦੇਣ ਲੱਗੇ ਆਂ ਆਪਾਂ ਵੀ ਹਨਾ ਸਹਿਯੋਗ ਜਿੰਨਾ ਵੀ ਚਲੋ ਥੋੜ੍ਹਾ ਬਹੁਤਾ ਜਿੰਨਾ ਵੀ ਦਿੱਤਾ। ਤੇ ਬਾਕੀ ਗੁਰਦੁਆਰਾ ਸਾਹਿਬ ਮੈਂ ਅੱਜ ਪਹੁੰਚ ਗਿਆ ਸਵੇਰੇ ਸਵਖਤੇ ਤੇ ਮਹਾਰਾਜ ਦੀ ਫੁੱਲ ਕਿਰਪਾ, ਸੰਗਤ ਜਿਹੜੀ ਅਜੇ ਵੀ ਸੇਵਾ ਜਿਹੜੀ ਅਜੇ ਵੀ ਆਈ ਜਾਂਦੀ ਆ। ਤੇ ਬਾਕੀ ਤੁਰਨਾ ਤੇ ਫਿਲਹਾਲ ਜਿਹੜਾ ਵਾ 10-11 ਵਜੇ ਤੇ ਕਹਿੰਦੇ ਵੀ ਤੁਰਨਾ ਵਾ। ਤੇ ਬਾਕੀ ਓਨਾ ਚਿਰ ਇੱਥੇ ਆ ਤੇ ਬਾਕੀ ਜਿੱਥੇ ਵੀ ਜਾਵਾਂਗੇ ਸਾਰਾ ਹਨਾ ਤੁਹਾਨੂੰ ਦਿਖਾਵਾਂਗੇ, ਜਿੱਥੇ ਵੀ ਸੇਵਾ ਕਰਾਂਗੇ ਤੇ ਤੁਹਾਨੂੰ ਵਿਖਾਵਾਂਗੇ ਉੱਥੇ ਕੀ ਹਨਾ ਮੁਸ਼ਕਲਾਂ ਲੋਕੀ ਝੱਲਣ ਦੇ। ਤੇ ਚਲੋ ਮਹਾਰਾਜ ਕਿਰਪਾ ਕਰੇ ਛੇਤੀ ਤੋਂ ਛੇਤੀ ਜਿਹੜਾ ਸਭ ਕੁਝ ਠੀਕ ਹੋਵੇ। ਬਾਕੀ ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਆਪਾਂ ਨਾ ਵਲੌਗ ਜਿਹੜਾ ਤੁਹਾਨੂੰ ਦੱਸਿਆ ਵੀ ਆਪਾਂ ਬਣਾਉਣਾ ਵਾ, ਨਾਲੇ ਤੁਹਾਨੂੰ ਦਿਖਾਉਣਾ ਵੀ ਵੇਖੋ ਕਿੰਨੀ ਸ਼ਰਧਾ ਭਾਵਨਾ ਹਨਾ ਵੀ ਮੁੰਡੇ ਆ ਸੇਵਾ ਕਰ ਰਹੇ ਆ। ਤੇ ਸੰਗਤ ਨੇ ਵੀ ਬਹੁਤ ਹਨਾ ਸਹਿਯੋਗ ਦਿੱਤਾ, ਉਧਰ ਉੱਪਰ ਵੀ ਹਨਾ ਕਿੰਨਾ ਸਮਾਨ ਪਿਆ ਵਾ। ਤੇ ਬਾਕੀ ਇੱਕ ਗੱਲ ਮੈਂ ਕਹਿਣਾ ਚਾਹੂੰਗਾ ਵੀ ਵੇਖੋ, ਦੁੱਖ ਤੇ ਦੁਵਿਧਾ ਜਿਹੜੀਆਂ ਇਹ ਸ਼ੁਰੂ ਤੋਂ ਜਿਹੜੀਆਂ ਆਉਂਦੀਆਂ ਰਹਿੰਦੀਆਂ ਵਾ ਹਨਾ, ਬਣਦੀਆਂ ਰਹਿੰਦੀਆਂ ਵਾ ਬੰਦੇ ਤੇ। ਤੇ ਮੈਂ ਇਹ ਕਹਿਣਾ ਚਾਹੂੰਗਾ ਵੀ ਜਿਵੇਂ ਕਿ ਜਿਹੜਾ ਤੇ ਵੇਖੋ ਆਪਾਂ ਦੁੱਖ ਨਾ ਬੰਦਾ ਹੱਸਦਾ ਖੇਡਦਾ ਜਿਹੜਾ ਝੱਲ ਲੈਂਦਾ, ਜਰ ਲੈਂਦਾ ਨਾ, ਉਹ ਦੁੱਖ ਦਾ ਨਹੀਂ ਆਪਾਂ ਨੂੰ ਪਤਾ ਲੱਗਦਾ ਵੀ ਕਿਹੜੇ ਵੇਲੇ ਆਇਆ ਤੇ ਕਿਹੜੇ ਵੇਲੇ ਗਿਆ। ਇਸ ਕਰਕੇ ਆਪਾਂ ਜਿਹੜਾ ਜੇ ਬਾਈ ਚਾਂਸ ਕਿਸੇ ਗੱਲ ਤੇ ਆਪਾਂ ਹੱਸਦੇ ਵੀ ਆ ਵਿੱਚ ਤੇ ਤੁਸੀਂ ਹਨਾ ਕੋਈ ਗਲਤ ਕਮੈਂਟ ਨਹੀਂ ਕਿਸੇ ਨੇ ਕੁਛ ਕਰਨਾ। ਤੇ ਜਿਵੇਂ ਕਿ ਮੈਂ ਦੱਸਣ ਡਿਆ ਵੀ ਜਿਹੜਾ ਦੁੱਖ ਆਪਾਂ ਹੱਸਦੇ ਖੇਡਦੇ ਝੱਲ ਜਾਂਦੇ ਨਾ, ਤੇ ਉਹ ਨਹੀਂ ਆਪਾਂ ਨੂੰ ਪਤਾ ਲੱਗਦਾ ਵੀ ਹਨਾ ਕਿਹੜੇ ਵੇਲੇ ਆਇਆ, ਕਿਹੜੇ ਵੇਲੇ ਗਿਆ। ਤੇ ਜਿਹੜਾ ਆਪਾਂ ਦੁੱਖ ਦਰਦ ਹਨਾ ਦਿਲ ਤੇ ਲਾ ਲੈਂਦੇ ਆ ਥੋੜ੍ਹਾ ਹਨਾ ਵੀ ਕਹਿੰਦੇ ਵੀ ਆਹ ਕੀ ਹੋ ਗਿਆ ਵਗੈਰਾ ਵਗੈਰਾ, ਤੇ ਉਹ ਫਿਰ ਦੁੱਖ ਬਹੁਤ ਬੰਦੇ ਨੂੰ ਹਨਾ ਵੀ ਲੰਮਾ ਜਾਂਦਾ ਵੀ ਲੰਮਾ ਤੇ ਛੇਤੀ ਕੀਤਾ ਜਾਂਦਾ ਵੀ ਨਹੀਂ। ਇਸ ਕਰਕੇ ਆਪਾਂ ਹੱਸਦੇ ਖੇਡਦੇ ਸੇਵਾ ਕਰਦੇ ਹਨਾ ਵੀ ਮਹਾਰਾਜ ਦੀ ਕਿਰਪਾ ਨਾਲ ਸੇਵਾ ਫੁੱਲ ਕਰਾਂਗੇ। ਦੇਖੋ ਜੀ, ਉਹ ਕਥਾ ਵਿਚਾਰ ਕਹਿ ਤਾ, ਦੂਜਾ ਉਹ ਗੱਲਬਾਤ ਹੁੰਦੀ ਆ ਵੀ ਹਨਾ ਜਿੱਦਾਂ ਸਾਰੀਆਂ ਉੱਥੇ ਟੀਮਾਂ ਪਹੁੰਚੀਆਂ, ਖਾਲਸਾ ਏਡ ਹੋ ਗਿਆ, ਦਸੰਝ ਵਾਲੇ ਦੀ ਹੋ ਗਈ, ਹੋਰ ਵੀ ਜਿੰਨੇ ਵੀ ਵੀਰ ਭੈਣ ਭਰਾ ਹਨਾ, ਤੇ ਸਾਰਿਆਂ ਉਹ ਜੈਕਟਾਂ ਜਿਹੀਆਂ ਪਾਈਆਂ ਜਿਨ੍ਹਾਂ ਦੇ ਮਗਰ ਹਨਾ ਲਿਖਿਆ ਵਾ ਨਾਂ ਨੂੰ। ਤਾਂ ਅਸੀਂ ਵੀ ਸੋਚਣ ਦੇ ਆ ਵੀ ਅਸੀਂ ਕੀ ਜਿਹੜਾ ਕੀਤਾ ਜਾਵੇ ਵੱਖਰਾ, ਜਿਹੜਾ ਸਾਡੀ ਵੀ ਪਤਾ ਲੱਗੇ ਵੀ ਟੀਮ ਆ ਗਈ ਆ। ਤੇ ਹੁਣ ਭਾਈ ਹੁਣਾਂ ਸਲਾਹ ਦਿੱਤੀ ਆ ਵੀ ਆਪਾਂ ਜਿਹੜੀਆਂ ਬਲੈਣਾਂ ਜਿਹੜੀਆਂ ਨਾ ਛੋਟੀਆਂ ਇੱਧਰ ਵਾਲੀਆਂ, ਐ ਵਾਲੀਆਂ, ਉਹ ਮੈਂ ਕਿਹਾ, ਨਹੀਂ, ਵਾਹਿਗੁਰੂ ਵਾਹਿਗੁਰੂ, ਉਹ ਨਾ ਬਲੈਣਾਂ ਜਿਹੜੀਆਂ ਨਾ ਦੂਜੀਆਂ ਵਾਈਟ ਵਾਲੀਆਂ, ਉਹ ਪਾ ਕੇ ਤੇ ਮੈਂ ਮਗਰ ਇਹਨਾਂ ਦੇ ਸਾਰਿਆਂ ਦੇ ਸਕੈਚ ਨਾਲ ਲਿਖ ਦੇਣਾ ਵੀ ਬਾਬੇ ਸੁੱਖੇ ਦੀ ਟੀਮ ਜਿਹੜੀ ਆ ਚੁੱਕੀ ਆ। ਤੇ ਉਹ ਫਿਰ ਉੱਥੇ ਹੁਣ ਪਹਿਰਾ ਦਊਗੀ, ਫਿਰ ਵੇਖਿਓ।
ਲਓ ਜੀ, ਟਰੈਕਟਰ ਵੀ ਆ ਚੁੱਕਾ ਤੇ ਨਾਲ ਆਪਾਂ ਏਸੇ 'ਚ ਫੇਰ ਜਿਹੜਾ ਟਰਾਲੀ ਜਿਹੜਾ ਹੁਣ ਸਮਾਨ ਸਮੂਨ ਲੱਦਣਾ ਵਾ ਤੇ ਬਾਕੀ ਗੱਡੀਆਂ ਗੁੱਡੀਆਂ ਵੀ ਜਿਹੜੀਆਂ ਆਈਆਂ ਵਾ, ਜਿਹੜਾ ਅੱਧਾ ਸਮਾਨ ਜੇ ਰਹਿ ਜੂਗਾ ਤੇ ਉਹ ਆਪਾਂ ਉਹਦੇ 'ਚ ਪਾਵਾਂਗੇ। ਲਓ ਜੀ, ਬਾਬਾ ਜੀ ਨੇ ਅਰਦਾਸ ਬੇਨਤੀ ਕਰਤੀ ਆ ਤੇ ਹੁਣ ਜਿਹੜਾ ਆਪਾਂ ਸਮਾਨ ਸਾਰਾ ਜਿਹੜਾ ਆਪਾਂ ਵੀ ਟਰਾਲੀ 'ਚ ਜਿਹੜਾ ਲੈ ਕੇ ਜਾਵਾਂਗੇ। ਤੇ ਪਹਿਲੇ ਮੈਟ ਮੂਟ ਟਰਾਲੀ 'ਚ ਕਹਿੰਦੇ ਵਿਛਾ ਕੇ ਤੇ ਫੇਰ ਜਿਹੜਾ ਆਪਾਂ ਵੀ ਰੱਖਦੇ ਆ ਸਮਾਨ। ਤੇ ਹੁਣ ਮੈਂ ਵੀ ਥੋੜ੍ਹੀ ਜਿਹੀ ਸੇਵਾ ਕਰਾਦਾ, ਫਿਰ ਕਰਦੇ ਬਾਅਦ ਚੋਂ ਆਪਾਂ। ਲਓ ਜੀ, ਸਾਰਿਆਂ ਸੰਗਤਾਂ ਰਲ ਕੇ ਵੀਰਾਂ ਨੇ, ਸੇਵਾਦਾਰਾਂ ਨੇ ਸਮਾਨ ਜਿਹੜਾ ਆਪਾਂ ਲੱਦ ਲਿਆ ਵਾ ਤੇ ਟਰੈਕਟਰ ਆਪਣਾ ਪੂਰਾ ਰੈਡੀ ਆ। ਪਰਨੇ ਪੁਰਨੇ ਸਜਾ ਲਏ ਆ, ਬਹੁਤ ਸੋਹਣੇ ਲੱਗਣ ਡਏ ਆ ਵੀਰ। ਤੇ ਉਧਰ ਵੀ ਸੇਵਾਦਾਰ ਪੂਰੀ ਚੱਲਣ ਡਈ ਆ। ਆਪਣੇ ਬਾਬਾ ਜੀ, ਸੁੱਖਾ ਬਾਬਾ ਜੀ ਜਿਹੜੇ ਇੱਥੋਂ ਦੇ ਮੇਨ ਹੈੱਡ। ਹੁਣ ਆਉਣ ਦੋ, ਆਉਣ ਦੋ, ਆਉਣ ਦੋ। ਵੇਖੋ ਸੇਵਾ ਵੇਖ ਸਕਦੇ ਪੂਰੀ ਜ਼ੋਰਾਂ ਸ਼ੋਰਾਂ ਨਾਲ ਜਿਹੜੀ ਚੱਲ ਰਹੀ ਹੈ। ਤੇ ਸਮਾਨ ਅਜੇ ਵੀ ਆਪਣੇ ਕੋਲ ਜਿਹੜਾ ਕਾਫੀ ਪਿਆ ਵਾ, ਬਾਕੀ ਹੋਰ ਉਧਰ ਵੀ ਜਿਹੜੇ ਹੈਗੇ ਵਾ, ਬੋਤਲਾਂ ਬੂਤਲਾਂ ਪਾਣੀ ਵਾਲੀਆਂ ਹੋਰ ਉਧਰ ਵੀ ਹੈਗੀਆਂ। ਤੇ ਫਿਲਹਾਲ ਇੰਨਾ ਕੁ ਜਿਹੜਾ ਰਹਿ ਗਿਆ ਹੁਣ ਸਮਾਨ ਇੱਥੇ, ਤੇ ਬਾਕੀ ਇਹ ਵੀ ਬਹੁਤ ਜ਼ਿਆਦਾ ਵਾ, ਇੱਕ ਵਾਰੀ ਲੱਗ ਪਤਾ ਗਿਆ ਵਾ ਜੋ ਪਾਣੀ ਚਾੜ੍ਹਿਆ ਸਾਰਾ ਆਪਾਂ।
ਚਲੋ, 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 ਚਲੋ ਮੁੰਡਿਓ। ਬਹੁਤ ਜ਼ੋਰਾਂ ਸ਼ੋਰਾਂ ਨਾਲ ਸੇਵਾ ਚੱਲ ਰਹੀ ਆ ਤੇ ਸੇਵਾਦਾਰ ਹੋਰ ਆ ਗਏ ਆ। ਚਲੋ ਵੀ ਚਲੋ, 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 ਸ਼ਾਬਾਸ਼। ਸਾਡੇ ਮਾਣਯੋਗ ਬਾਬਾ ਜੀ, ਬਾਬਾ ਸੁੱਖਾ ਸਿੰਘ ਜੀ, ਇਹ ਮੁੱਖ ਸੇਵਾਦਾਰ ਨੇ ਜੋਤੀਸਰ ਗੁਰਦੁਆਰਾ ਸਾਹਿਬ ਦੇ। ਚਲੋ, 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 ਫੁਰਤੀ, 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 ਫੁਰਤੀ। ਆਹੋ।
ਟਰਾਲੀ ਜਿਹੜੀ ਆਪਣੀ ਉੱਤੋਂ ਤੱਕ ਜਿਹੜੀ ਲੱਦੀ ਗਈ ਹੈ, ਸਮਾਨ ਬਹੁਤ ਸਭ ਦਾ ਸੰਗਤ ਨੇ ਸੇਵਾ ਕੀਤੀ ਹੈ ਜਿਹੜੀ। ਤੇ ਇੱਧਰ ਵੀ ਮੁੰਡਿਆਂ ਨੇ ਬਹੁਤ ਰੱਜ ਕੇ ਜਿਹੜੀ ਸੇਵਾ ਕੀਤੀ ਹੈ। ਤੇ ਮੈਂ ਨਾ ਵੀ ਕੋਈ ਜਿਹੜਾ ਮਾਸਾ ਮੋਟਾ ਵੀ ਸਮਾਨ ਜਿਹੜਾ ਰਿਹਾ ਨਹੀਂ ਆ, ਸਾਰਾ ਜਿਹੜਾ ਪੈ ਗਿਆ ਵਿੱਚ। ਗੱਡੀਆਂ ਵੀ ਆਪਣੀਆਂ ਰੈਡੀ ਆ ਪੂਰੀ। ਇੱਕ ਆਪਣਾ ਪਿੱਕਾ ਜਿੱਥੇ ਪਾਣੀ ਰੱਖਿਆ ਤੇ ਉਧਰ ਜਿਹੜਾ ਆਪਾਂ ਸੌਦਾ ਸੁਦਾ ਰੱਖਿਆ ਟਰਾਲੀ 'ਚ, ਤੇ ਆਪਾਂ ਉਹ ਪਾ ਲਈ ਆ ਤਰਪਾਲ ਤਰਪੂਲ ਵੀ ਜਿਹੜਾ ਮੀਂਹ ਹਨੇਰੀ ਦਾ ਜਿਹੜਾ ਪਤਾ ਨਹੀਂ ਆ ਕੋਈ। ਤੇ ਸੰਗਤਾਂ ਸਾਰੀਆਂ ਤਿਆਰ ਆ। ਆਓ ਚੈੱਕ ਕਰ ਸਕਦੇ ਗੱਡੀਆਂ ਜਿਹੜੀਆਂ ਇੱਕ ਦੋ ਆਪਣੇ ਹੋਰ ਨਾਲ ਆ, ਉਧਰ ਵੀ ਲੱਗੀਆਂ ਦੋ ਥਾਰਾਂ ਤੇ ਪੂਰਾ ਕੰਮ ਰੈਡੀ ਓਕੇ ਆ। ਤੇ ਹੁਣ ਜਾਂਦੇ ਆ ਫਿਰ ਵੇਹਨੇ ਕੀ ਬਣਦਾ। ਜਾਂਦੇ ਆ।
ਜੁੱਟ ਕੀ ਕਰਨਾ ਤੂੰ? ਸ਼ਾਰਟ ਮਿਸ ਕਰਨੀ।
ਹਾਂ, ਹੁਣ ਠੀਕ ਹੈ। ਲੈ, ਆਹ ਕਿੱਧਰ ਨੂੰ ਹੋਇਆ?
ਵੀਡੀਓ ਬੰਦ ਕਰ ਲਓ।
ਇਹ ਚੱਲੇ ਆ ਆਪਾਂ ਤੇ ਗੱਡੀਆਂ ਜਿਹੜੀਆਂ ਦੋ ਗਾੜੀ ਲੱਗ ਗਈਆਂ ਵਾ ਤੇ ਬਾਕੀ ਸਵਰਾਜ ਆਪਣਾ ਪੂਰਾ ਬੁੱਕਦਾ ਜਾਊਗਾ। ਤੇ ਇੱਧਰ ਸੰਗਤਾਂ ਜਿਹੜੀਆਂ ਪਿੱਛੇ ਆਪਣੀਆਂ ਬੈਠੀਆਂ ਵਾ ਸੌਦੇ ਦਾ ਜਿਹੜਾ ਥੋੜ੍ਹਾ ਧਿਆਨ ਰੱਖਣ ਲਈ। ਤੇ ਪੂਰੀ ਕਿਰਪਾ ਮਹਾਰਾਜ ਦੀ ਐ, ਪੂਰੀ ਤੰਨੋ ਪਤੰਨ ਜਿਹੜੀ ਹੋਈ ਪਈ ਹੈ। ਲਓ ਜੀ, ਆਹ ਆਪਣੀ ਜਾ ਰਹੀ ਟਰਾਲੀ ਟਰੈਕਟਰ ਤੇ ਇੱਧਰ ਪਿੱਛੇ ਵੀ ਆਪਣੀਆਂ ਜਿਹੜੀਆਂ ਗੱਡੀਆਂ ਦੋ ਥਾਰਾਂ ਜਿਹੜੀਆਂ ਆ ਰਹੀਆਂ। ਤੇ ਪੂਰੀ ਹਨੇਰੀ ਪੈ ਰਹੀ ਆ, ਮੈਂ ਨਾ ਬੁੱਕਦੇ ਜਾ ਰਹੇ ਆ। ਤੇ ਪਹਿਲੇ ਤੇ ਆਹ ਵੀ ਥਾਰ ਜਿਹੜੀ ਆਪਣੇ ਨਾਲ ਹੀ ਆ। ਤੇ ਰੇਸ ਖੋਲ੍ਹਤੀ ਆ ਵੀਰ ਹੋਣਾਂ ਤੇ ਹੁਣ ਆਂਹਦੇ ਵੀ ਜਿਹੜਾ ਬੁੱਕਦੇ ਜਾਣਾ, ਅੱਗੇ ਬੜਾ ਲੇਟ ਹੋ ਗਏ ਆ। ਤੇ ਅਸੀਂ ਕਹਿੰਦੇ ਵੀ ਸਾਡਾ ਹਾਲ ਚਾਲ ਪੁੱਛਦੇ ਰਹੋ, ਅਸੀਂ ਮਗਰ ਬੈਠੇ ਸੌਦੇ ਦਾ ਧਿਆਨ ਰੱਖਣ ਡਏ, ਇਹ ਨਾ ਕਿਤੇ ਸੌਦਾ ਕੱਲਾ ਚੱਲ ਜੇ ਤੇ ਸੇਵਾਦਾਰ ਬਾਅਦ ਲੱਭਦੇ ਫਿਰੇ ਉੱਥੇ। ਉੱਥੇ ਬਸ ਦਸੰਝ ਵਾਲੇ ਦੀ ਟੀਮ ਤੇ ਜਾਂ ਖਾਲਸਾ ਏਡ ਕੋ ਵੰਡਾਂ ਵਾਲੇ ਫਿਰ। ਅਸੀਂ ਤੇ ਰਾਹ 'ਚ ਰਹੇ।
ਜੀ ਅੱਗੇ ਵੀ ਦੱਸਿਆ ਵੀ ਰੇਸ ਜਿਹੜੀ ਖੋਲ੍ਹਣ ਦੇ, ਇੱਥੇ ਮਾੜਾ ਜਿਹਾ ਰੁਕੇ ਹਾਂ ਵੀ ਚੰਗੀ ਤਰ੍ਹਾਂ ਜਿਹੜੀ ਖੋਲ੍ਹ ਲਈਏ ਫਿਰ। ਹਾਂਜੀ, ਤੇ ਇਹ ਹੁਣ ਰੇਸ ਜਿਹੜੀ ਖੁੱਲ੍ਹ ਗਈ ਆ, ਤੇ ਹੁਣ ਵੇਖਿਓ ਹਨੇਰੀ ਕਿੱਦਾਂ ਪੈਂਦੀ ਆ, ਹੁਣ ਸ਼ੂਕ ਦਾ ਵੇਖਿਓ ਕਿੱਦਾਂ ਜਾਂਦਾ ਆ ਜਾਣਾ ਵੇਖਿਓ। ਲਓ ਜੀ, ਕਿਹਾ ਤੇ ਆਪਾਂ ਜਿਹੜਾ ਹਰੀਕੇ ਦਾ ਸੀ ਤੇ ਪਰ ਇਹਨਾਂ ਵੀ ਉਹ ਸਿੰਘਾਂ ਨੂੰ ਉਹ ਸ਼ਰਲਾ ਆ ਗਿਆ, ਸ਼ਰਲਾ ਮਾਰਨ ਦੇ ਸਿੰਘ। ਤੇ ਕਿਹਾ ਤੇ ਹਰੀਕੇ ਦਾ ਸੀ ਤੇ ਉਹ ਦੂਜਾ ਬਾਅਦ ਚੋਂ ਫੇਰ ਆਂਦੇ ਵੀ ਹੁਣ ਜਾਣਾ ਵਾ ਦੂਜਾ। ਕਹਿ ਨੂੰ ਚੱਲੇ ਆ? ਸਤਿ ਸ੍ਰੀ ਅਕਾਲ। ਕਦੋਂ ਕਹਿ ਨੂੰ ਚੱਲੇ ਆ? ਅਜਨਾਲੇ ਨੂੰ? ਉਹ ਅਜਨਾਲੇ ਨੂੰ ਭਾਊ ਚੱਲੇ ਆ? ਅਜਨਾਲੇ ਨੂੰ? Ramdas, Ramdas ਚੱਲੇ ਆ ਜੀ, ਜਿਹੜਾ ਬਦਲ ਗਿਆ ਮੁਖ, ਡੇਰਾ ਬਾਬਾ ਨਾਨਕ, ਉਹਨੂੰ ਚੱਲੇ ਆ ਜੀ ਹੁਣ। ਬਹੁਤ ਪਾਣੀ ਮਲਪੀ ਆ, ਵਾਕਿਆ ਇੱਥੋਂ ਹੀ ਪਤਾ ਲੱਗ ਗਿਆ ਵਾ। ਕਿਹੜਾ ਪਿੰਡ ਹੈ? Ajnala ਹੀ ਆ ਓਏ, ਅਜਨਾਲਾ ਹੀ ਆ। ਤੇ ਉਹ ਵੇਖ ਲੋ ਦੂਰ ਦੂਰ ਤੱਕ ਉਹ ਦਿਖਦਾ ਪਾਣੀ ਵਾਹਵਾ ਹੀ ਘਟ ਗਿਆ ਹੁਣ। ਚੱਲ ਇੱਧਰ ਜ਼ਿਆਦਾ ਪਾ ਲਓ ਇੱਧਰ ਨੂੰ ਓਏ। ਲਓ ਜੀ, ਵਾਕਿਆ ਸੁਣਿਆ ਸੀ ਵੀ ਕਹਿੰਦੇ ਵੀ ਜਿਹੜੇ ਮੇਰੇ ਵੀਰ ਹਨਾ ਲੰਗਰ ਪਾਣੀ ਲੈ ਕੇ ਆਉਂਦੇ ਆ ਤੇ ਵਾਕਿਆ ਇੱਥੇ ਜਿਹੜਾ ਬਹੁਤ ਜ਼ਿਆਦਾ ਮਤਲਬ ਵੀ ਖੋਹ ਹੋਈ ਕਹਿੰਦੇ ਕਿ ਹੋਂਦੀ, ਹੋਰ ਕੀ ਆ। ਤੇ ਮਤਲਬ ਵੀ ਅਜੇ ਬਸ ਮਾੜਾ ਜਿਹਾ ਰੁਕੇ ਇੱਥੇ, ਚਾਹ ਪਾਣੀ ਪੀਣਾ ਵਾ ਤੇ ਕਹਿੰਦੇ ਆ ਮਾਤਾ ਹੁਣੀ ਵੀ ਕਹਿਣਾ ਵੀ ਦਓ ਸਾਨੂੰ, ਤੇ ਸਾਨੂੰ ਅਜੇ ਇਜਾਜ਼ਤ ਨਹੀਂ ਇੱਥੇ ਕੱਢਣ ਦੀ, ਆਂਦੇ ਵੀ ਪਹਿਲੇ ਪਹੁੰਚਾਂਗੇ ਅਗਾੜੀ ਹਨਾ ਵੀ ਫੇਰ ਆਪਾਂ ਵੰਡਾਂਗੇ।
ਤਾਰੂ ਆ, ਇਹਨੂੰ ਨਾਲ ਲਿਆਂਦਾ।
ਹਾਂ, ਇਹਨੇ ਮਤਲਬ ਵੀ
ਆ ਡੋਬੂ, ਆ ਡੋਬੂ।
ਆਹੋ, ਇਹ ਜਿਹੜਾ ਮੇਰੇ ਵਰਗਾ।
ਇਹਨੇ ਪੈਂਦੇ ਲੈਂਦੇ ਡੁੱਬ ਜਾਣਾ ਵਾ। ਤੇ ਇਹਦਾ ਕਰਕੇ ਆਪਾਂ ਇਹਨੂੰ ਨਾਲ ਲਿਆਂਦਾ ਆ ਵੀ ਆਹ ਜਿਹੜਾ ਵਾ ਵੀ ਇਹਨੂੰ ਬਚਾਊਗਾ। ਤੇ ਬਾਕੀ ਹੁਣ ਜਾਂਦੇ ਆ ਅਗਾੜੀ, ਵੇਹਨੇ ਕੀ ਮਾਹੌਲ ਚਾਲ ਇੱਥੇ ਤੇ ਪਾਣੀ ਤੇ ਸ਼ੁਰੂ ਹੋ ਗਿਆ, ਬਾਕੀ ਵੇਖ ਹੀ ਲਿਆ। ਲਓ ਜੀ, ਜਿੱਦਾਂ ਆਪਾਂ ਰੀਲਾਂ 'ਚ ਤੇ ਹਨਾ ਵੀਡੀਓ ਵੂਡੀਓ 'ਚ ਵੇਖਿਆ ਵਾ, ਵਾਕਿਆ ਹੀ ਉਹ ਹਾਲ ਆ, ਮਤਲਬ ਵੀ ਸ਼ੁਰੂ ਹੋ ਗਿਆ ਜੇ ਕੰਮ। ਹਾਂਜੀ, ਆ ਪਾਣੀ ਬਹੁਤਾ ਆ।
ਲਿਫਟ ਲਈ ਆ ਮਾਤਾ ਦੀ, ਮੇਰੇ ਕੋਲ ਕਰਦੀ
ਆ ਮਾਤਾ ਨੇ ਲਿਫਟ ਲਈ ਆ, ਕਹਿੰਦੇ ਵੀ ਮੈਂ ਮਾੜਾ ਜਿਹਾ ਗਾਰਲੇ ਪਿੰਡ ਤੱਕ ਜਾਣਾ ਤੇ ਮੈਨੂੰ ਜਿਹੜਾ ਲੈ ਜਾਓ।
ਹੱਥ ਲੱਗਦਾ ਈ ਪਾਣੀ ਨੂੰ।
ਪਾਣੀ ਨੂੰ ਮੈਂ ਨਾ ਪੂਰਾ ਹੱਥ ਲੱਗਦਾ ਤੇ ਉਹ ਤੇਰਾ, ਮੈਨੂੰ ਲੱਗਦਾ ਟਰਾਲੀ 'ਚ ਆਣਾ ਪਾਣੀ।
ਖਤਰੇ ਵਾਲਾ ਹੀ ਓਏ।
ਮੈਨੂੰ ਲੱਗਦਾ ਟਰਾਲੀ 'ਚ ਆਣਾ ਪਾਣੀ।
ਕਿਹੜੀ 84 ਕਿ ਰਹੂ?
ਉਹ ਦੂਜੀ ਸੀ ਉਹ, ਇਹਨੂੰ ਆਂਦੇ ਆ ਪਿਰਾਜਾ, ਪਿਰਾਨਾ ਕਿ ਕਿਹੜੀ?
ਪਿਰਾਨਾ ਨਹੀਂ, ਉਹ ਨਦੀ ਦਾ ਨਾਮ।
ਤੇਰਾ ਭਲਾ ਜੇ, ਉਧਰ ਪਾਣੀ ਵੇ। ਓਏ ਹੋਏ ਹੋਏ ਹੋਏ। ਮੈਂ ਨਾ ਵੀ ਪਾਣੀ ਦਾ ਲੈਵਲ ਵੀ ਮੈਂ ਨਾ ਵੀ ਜਿਉਂ ਜਿਉਂ ਗਾਂਹ ਜਾਂਦੇ ਆ, ਵਧੀ ਤੁਰੀ ਜਾਂਦੇ ਆ ਵਾ। ਤੇ ਬਾਕੀ ਵੇਖੋ ਚਲੋ ਅੱਗੇ ਕੀ ਬਣਦਾ ਵਾ। ਤੇ ਮੈਂ ਨਾ ਪੈਰਾਂ ਨੂੰ ਲੱਗਣ ਡਿਆ ਪਿਆ ਪਾਣੀ, ਪਹਿਲੇ ਨੀਵਾਂ ਸੀ ਤੁਹਾਡੇ ਸਾਹਮਣੇ, ਉੱਥੇ ਸਾਫ਼ ਵੀ ਸੀ ਪਾਣੀ। ਤੇ ਆਹ ਉਧਰ ਵੇਖੋ, ਤੁਸੀਂ ਵੇਖਣ ਦੇ ਪਏ ਉਧਰ ਸਾਹਮਣੇ ਥਾਰ ਆਉਂਦੀ ਆ ਤੇ ਉਹ ਐਂ ਡੁੱਬਣ ਡਿਆ ਪਈ, ਟਾਇਰ ਡੁੱਬ ਗਏ ਉਹਦੇ। ਉਹ ਤੇਰਾ ਭਲਾ ਜੇ, ਬਹੁਤ ਜ਼ਿਆਦਾ ਮੈਂ ਨਾ ਵਾਕਿਆ ਕੰਮ ਖਰਾਬ ਆ, ਬਹੁਤ ਜ਼ਿਆਦਾ।
ਉਹ ਗੁਰਦੁਆਰਾ ਸਾਹਿਬ ਵੱਲ ਵੀ।
ਮੈਂ ਨਾ ਵੀ ਉੱਠ ਕੇ ਮਾੜੀ ਜਿਹੀ ਬਣਾ ਲਈਏ।
ਲਓ ਵੇਖ ਸਕਦੇ ਵਾਕਈ ਬਹੁਤ ਜ਼ਿਆਦਾ ਮੰਦਾ ਹਾਲ ਆ ਇੱਥੇ।
ਇੱਧਰ ਮਾਰ ਸਾਈਡ ਤੇ ਆਓ, ਇਹ ਟਰੈਕਟਰ ਤੁਰੇ ਆਉਂਦੇ ਉੱਧਰ ਵੇਖ।
ਓਹੋ, ਉਹ ਤੁਸੀਂ ਦੂਰ ਤੱਕ ਵੇਖ ਸਕਦੇ ਵੀ ਪਿੱਛੇ ਜਿਹੜੀ ਟੀਮ ਆਪਣੀ ਜਿਹੜੀ ਸਾਰੀ ਆਉਂਦੀ ਹੈ, ਜਿਹੜਾ ਆਪਾਂ ਲੰਗਰ ਲੈ ਕੇ ਆਏ ਆ ਵਰਤਾਉਣ ਵਾਸਤੇ। ਲਓ ਜੀ, ਆ Ramdas ਵੱਲ ਨੂੰ ਜਾਂਦੇ ਆ ਹਨਾ, ਤੇ ਆ ਰਸਤੇ 'ਚ ਮਤਲਬ ਵੀ ਇੱਕੇ ਦਮ ਹੀ ਜਿਹੜਾ ਪਾਣੀ ਜਿਹੜਾ ਵੀ ਸ਼ੁਰੂ ਹੋ ਗਿਆ। ਕਰ ਸਕਦੇ ਤੁਸੀਂ ਚੈੱਕ, ਉਹ ਦੂਰ ਤੱਕ ਜਿਹੜਾ ਬਹੁਤ ਮੰਦੀ ਹਾਲ ਹੈ ਇੱਥੇ। ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰੇ। ਤੇ ਆ ਵੀਰ ਕਹਿੰਦੇ ਵੀ ਸਾਨੂੰ ਜਿਹੜਾ ਉੱਥੋਂ ਤੱਕ ਮਾੜਾ ਜਿਹਾ ਲੈ ਜਾਓ।
ਮੈਂ ਵੀਰ ਰੋਕਣੀ ਆਪ ਪੈਣੀ ਜੇ, ਆਵਾਜ਼ ਨਹੀਂ ਜੇ ਸੁਣਦੀ ਪਿੱਛੋਂ।
ਤੇ ਇਹਨਾਂ ਨੂੰ ਅਸੀਂ ਆਖਿਆ ਚਲੋ ਬਹਿ ਜਾਓ ਨਾਲ, ਕੋਈ ਗੱਲ ਨਹੀਂ। ਤੇ ਬਾਕੀ ਵੇਖ ਸਕਦੇ ਬਹੁਤ ਜ਼ਿਆਦਾ ਮੰਦਾ ਹਾਲ ਹੈ ਇੱਥੇ। ਉਹ ਘਰ ਜਿਹੜਾ ਉਹ ਪਾਣੀ ਦੇ ਵਿੱਚ ਮਤਲਬ ਕਿ ਪੂਰਾ ਹਨਾ ਡੁੱਬਿਆ ਪਿਆ, ਤੇ ਉਹਨਾਂ ਨੂੰ ਪੁੱਛਣ ਦੇ ਕਿ ਇਸ ਚੀਜ਼ ਦੀ ਲੋੜ ਆ, ਤੇ ਉਹ ਫਿਲਹਾਲ ਤਾਂ ਉਹਨਾਂ ਕਹਿ ਤਾ ਵੀ ਨਹੀਂ, ਨਹੀਂ ਲੋੜ। ਤੇ ਬਾਕੀ ਪਾਣੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਚੈੱਕ ਕਰ ਸਕਦੇ ਵੀ ਟਰਾਲੀ ਜਿਹੜੀ ਕਿੱਥੋਂ ਤੱਕ ਵੇਲੋ ਡੁੱਬੀ ਪਈ ਆ, ਪੂਰੇ ਟਾਇਰ ਡੁੱਬੇ ਪਏ ਆ ਟਰਾਲੀ ਦੇ। ਤੇ ਬਾਕੀ ਚਲੋ ਮਹਾਰਾਜ ਕਿਰਪਾ ਕਰੇ, ਸਾਰਾ ਕੁਝ ਛੇਤੀ ਛੇਤੀ ਸਹੀ ਹੋਵੇ ਤੇ ਫਿਰ।
ਓਏ, ਆਉਂਦਾ ਫੋਨ ਸਰਦਾ।
ਇੱਧਰ ਪਾਣੀ ਬਹੁਤ ਜ਼ਿਆਦਾ ਵਾ ਅਗਾੜੀ, ਕਹਿੰਦੇ 4-4 ਫੁੱਟ ਪਾਣੀ ਆ ਅਗਾੜੀ। ਤੇ ਫਿਲਹਾਲ ਸੰਗਤਾਂ ਇੱਥੇ ਰੁਕ ਗਈਆਂ ਵਾ। ਪਿੱਛੇ ਜਿਹੜਾ ਆਪਾਂ ਥੋੜਾ ਬਹੁਤਾ ਵੰਡ ਆਏ ਆ ਜਿਹੜਾ ਰਾਸ਼ਨ ਪਾਣੀ, ਤੇ ਬਾਕੀ ਹੁਣ ਫਿਲਹਾਲ ਰੁਕੇ ਆ ਇੱਥੇ। ਬਾਕੀ ਵੇਖੋ ਕੀ ਆਂਦੇ, ਜੋ ਵੀ ਆਂਦੇ ਆ ਫਿਰ ਕਰਦੇ ਆ ਫਿਰ ਜੋ ਵੀ ਹੋਊਗਾ ਅਗਾੜੀ। ਤੇ ਲਓ ਜੀ, ਮੇਨ ਜਿਹੜੇ ਆਪਾਂ ਥਾਂ ਤੇ ਜਿੱਥੇ ਪਹੁੰਚ ਗਏ, ਜਿੱਥੇ ਸਭ ਤੋਂ ਜ਼ਿਆਦਾ ਪਾਣੀ ਆ, ਇਹ ਮਤਲਬ ਵੀ ਬਾਰਡਰ ਦੇ ਬਿਲਕੁਲ ਨੇੜੇ ਤੇੜੇ ਹੀ ਆ ਕੰਮ ਤੇ। ਤੇ ਬਾਕੀ ਵੇਖ ਸਕਦੇ ਪਾਣੀ ਤੇ ਸਾਡੇ ਆ ਚੜਦਾ ਜਿਆ ਤੇ ਆਹ ਵੇਖ ਲਓ, ਕਾਰ ਕਿੰਨੀ ਡੁੱਬੀ ਪਈ ਆ। ਤੇ ਸਾਡਾ ਮਤਲਬ ਵੀ ਇਹ ਕੰਟੈਂਟ ਨਹੀਂ ਹੈ, ਪਰ ਅਸੀਂ ਇਹ ਇਸ ਕਰਕੇ ਬਣਾਇਆ ਵੀ ਚਲੋ ਸੇਵਾ ਲੈ ਕੇ ਜਾਣੀ ਆ ਤਾਂ ਨਾ ਆਪਾਂ ਵੀ ਜਿਹੜਾ ਮਾੜਾ ਜਿਹਾ ਵਿਖਾਈਏ, ਲੋਕਾਂ ਨੂੰ ਦੱਸੀਏ। ਤੇ ਬਹੁਤ ਧੰਨਵਾਦ, ਸ਼ੁਕਰੀਆ। ਤੇ ਕਿੱਦਾਂ ਲੱਗਾ ਵਲੋਗ ਸਾਰੇ ਜਣੇ ਜ਼ਰੂਰ ਦੱਸਿਓ ਤੇ ਅਰਦਾਸ ਕਰਿਓ ਕਿ ਸਾਰਾ ਕੁਝ ਜਿਹੜਾ ਛੇਤੀ ਤੋਂ ਛੇਤੀ ਠੀਕ ਹੋ ਜੇ। ਤੇ ਬਸ।